ਓਏ ਨਹੀਂ ਹੈਗਾ ਭਾਈ ਮੇਰੇ ਕੋਲ ਟੈਲੀਫੋਨ।
ਹੈਂ। ਹੈਗਾ ਸਭ ਕੁਝ ਹੀ ਆ, ਟੈਲੀਫੋਨ ਵੀ ਆ, ਸਭ ਕੁਝ ਹੀ ਆ। ਨੀਰੇ ਵਾਲੇ ਚ ਪਿਆ ਫੋਨ ਤੇ ਗੱਲਾਂ ਕਰਦਾ, ਕਹਿੰਦਾ ਸਵੇਰੇ ਸਵੇਰੇ ਬੈਂਕ ਵਾਲਿਆਂ ਦਾ ਫੋਨ ਹੈ ਸਾਢੇ ਛੇ ਵਜੇ। ਕਿਹੜੀ ਇਹਦੀ ਰਨ ਬੈਂਕ ਵਿੱਚ ਮੈਨੇਜਰ ਲੱਗੀ ਹੋ ਆ ਜਿਹੜੀ ਇਹਨੂੰ ਫੋਨ ਕਰਦੀ ਆ?
ਉਹ ਭਾਈ ਉਹਦਾ ਮੈਸਾਂ ਦੀ ਸਕੀਮ ਆਈ ਸੀ, ਮੈਨੂੰ ਮੈਨੂੰ ਬੈਂਕਾਂ ਨੇ ਫੋਨ ਕਰਤਾ ਵੀ ਪੂਰੇ ਲੋਨ ਲੈਣਾ ਲੈ ਲੈ।
ਬੈਂਕ ਵਾਲੇ ਕਿਹੜਾ ਬੈਂਕ? ਦੇਖ ਲੈ, ਵੱਜ ਪਿਆ। ਕੱਢ ਟੈਲੀਫੋਨ, ਕਿੱਥੇ ਆ? ਕੱਢ ਟੈਲੀਫੋਨ, ਕੱਢ
ਓਏ ਕਿਤੇ ਨਹੀਂ ਫੜ।
ਕੱਢ ਟੈਲੀਫੋਨ। ਲੈ ਫੜਾ ਉਰੇ, ਫੜਾ।
ਓਏ ਕੀ ਮੈਸਾਂ ਦਾ ਫੋਨ ਹੂ?
ਹੈਲੋ, ਹਾਂ ਹੈਲੋ, ਕੌਣ ਬੋਲਦੀ ਆ ਬਦਮਾਸ਼ੇ? ਨੀ ਬਦਮਾਸ਼ ਜਨਾਨੀਏ, ਨੀ ਕੰਜਰੀਏ, ਕੌਣ ਬੋਲਦੀ ਆ? ਮੇਰਾ ਘਰ ਪੱਟਤਾ ਨੀ ਭੂਰੇ ਦੀ ਨਵੀਂ ਰੰਨ। ਮੈਨੂੰ ਦੱਸ, ਇਹਦੇ ਚੋਂ ਕੀ ਭਾਲਦੀ ਆ ਤੂੰ? ਸਤਾਰਾਂ ਸਾਲਾਂ ਦਾ ਹੈ ਬੁੱਢਾ, ਨੀ ਦਾਰੂ ਪੀ ਕੇ ਉੱਪਰੇ ਮੂਤੇ।
ਫੜਾ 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 ਫੋਨ, ਫੜਾ ਟੈਲੀਫੋਨ ਓਏ,
ਛੱਡ। ਗਲਤ ਨੰਬਰ ਨਹੀਂ ਲੱਗਾ, ਗਲਤ ਬੰਦੇ ਨੇ ਫੋਨ ਚੱਕ ਲਿਆ। ਇਹ ਤੂੰ ਮੈਨੂੰ ਪਤਾ ਪਿੱਪਲਾਂ ਵਾਲੀ ਤੋਂ ਬੋਲਦੀਆਂ ਬਦਮਾਸ਼ੇ, ਨੀ ਗੁੰਡਗੇ, ਨੀ ਬਦਮਾਸ਼ ਜਨਾਨੀ, ਨੀ ਤੇਰੇ ਵਰਗੀ ਲੁੱਚੀ ਜਨਾਨੀ ਨਹੀਂ ਦੇਖੀ। ਨੀ ਤੂੰ ਦਾਦੀ ਲੱਗਦੀ ਭੈਣ ਜੀ ਦੀ, ਤੂੰ ਦਾਦੀ ਲੱਗਦੀ ਆ ਭੈਣ ਜੀ ਦੀ। ਇਹ ਭੂਰੇ ਦੀਆਂ ਨਵੀਆਂ ਰੰਨੇ, ਆ ਜਾ, ਤੈਨੂੰ ਮੈਂ ਪਾੜ ਕੇ ਪਾਵਾਂ ਸੁੱਕਣੀ।
ਫੋਨ ਫੜ ਇਹਦਾ ਭਾਈ, ਉਰੇ ਫੜਾ।
ਆ ਦੇਖ ਲੈ, ਬਦਮਾਸ਼ ਨੇ ਕੱਟਤਾ ਕੱਟਤਾ।